ਮੈਂ ਗਗਨਦੀਪ ਸਿੰਘ ਸਨ ਆਫ ਸੁਖਬੀਰ ਸਿੰਘ। ਮੈਂ ਪਿਛਲੇ ਤਿੰਨ ਸਾਲ ਤੋਂ ਤੋਂ ਮੱਕੀ ਦੀ ਬਿਜਾਈ ਕਰ ਰਿਹਾ। ਪਹਿਲਾਂ ਤਾਂ ਆਪਾਂ ਇਹਨੂੰ ਯੂਜ਼ ਕਰਦੇ ਸੀ ਆਪਾਂ ਚਾਰੇ ਵਾਸਤੇ, ਤੇ ਇਸ ਵਾਰ ਸਰਕਾਰ ਵੱਲੋਂ ਕੋਈ ਸਕੀਮ ਮਿਲ ਰਹੀ ਆ ਸਬਸਿਡੀ, ਉਹਦੇ ਲਈ ਪਕਾਵੀਂ ਮੱਕੀ ਵਾਸਤੇ ਆਪਾਂ ਇਹ ਮੱਕੀ ਬੀਜੀ ਹੋਈ ਆ। ਐਰਕਾ ਇਸ ਵਾਰ ਬਾਰਿਸ਼ ਘੱਟ ਹੋਣ ਦੇ ਕਾਰਨ ਇਹਦੇ ਵਿੱਚ ਸੁੰਡੀ ਦੀ ਬਹੁਤ ਪ੍ਰੋਬਲਮ ਆਈ ਆ। ਸੁੰਡੀ ਦੀ ਪ੍ਰੋਬਲਮ ਕਰਕੇ ਦਵਾਈਆਂ ਦੁਕਾਨਾਂ ਤੋਂ ਆਪਾਂ ਲਿਆਉਂਦੇ ਸੀ, ਸਾਨੂੰ ਕੋਈ ਏਡਾ ਕੋਈ ਫਰਕ ਨਹੀਂ ਪਿਆ। ਮੁੜ ਕੇ ਖੇਤੀਬਾੜੀ ਦੇ ਮਾਹਿਰ ਜਿਹੜੇ ਆ, ਉਹਨਾਂ ਨਾਲ ਆਪਾਂ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਮਤਲਬ ਇਹਦੇ ਵਿੱਚ ਜੋ ਜੋ ਦਵਾਈਆਂ ਦੱਸੀਆਂ, ਉਹਦੇ ਹਿਸਾਬ ਨਾਲ ਆਪਾਂ ਮਤਲਬ ਦਵਾਈਆਂ ਪਾਈਆਂ ਤੇ ਸਾਨੂੰ ਬਹੁਤ ਮਤਲਬ ਸਹੀ ਰਿਜ਼ਲਟ ਮਿਲਿਆ। ਅੱਜ ਫੇਰ ਆਪਾਂ ਬੁਲਾਇਆ ਸੀ ਮਾਹਿਰਾਂ ਨੂੰ, ਆਏ ਸੀ, ਉਹਨਾਂ ਦੇਖਿਆ ਆ ਕੇ, ਮਤਲਬ ਕਹਿੰਦੇ ਠੀਕ ਆ, ਹੁਣ ਤੇ ਲੋੜ ਨਹੀਂ ਕਿਸੇ ਚੀਜ਼ ਦੀ, ਪਰ ਫੇਰ ਵੀ ਜੇ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਬਲਮ ਆਉਂਦੀ ਆ ਤੇ ਆਪਾਂ ਫੇਰ ਖੇਤੀਬਾੜੀ ਅਫਸਰਾਂ ਦੇ ਨਾਲ ਸੰਪਰਕ ਕਰਾਂਗੇ। ਅਠਾਰਾਂ ਚੁਤਾਲੀ ਬੀ ਸੀ, ਪਿਛਲੀ ਵਾਰੀ ਆਪਾਂ ਲਾਇਆ ਸੀ ਤੇਤੀ ਛਿਆਨਵੇਂ, ਉਹ ਤੋਂ ਪਹਿਲਾਂ ਗੁੱਡਵਿਲ ਦਾ ਸੀ। ਤੇ ਐਸਾ ਥੋੜੀ ਬਾਰਿਸ਼ ਦੀ ਕਮੀ ਕਰਕੇ ਸਾਨੂੰ ਦਿੱਕਤ ਬੜੀ ਆਈ ਜੀ ਸੁੰਡੀ ਦੀ ਤੇ ਹੋਰ ਨਿੱਕੀ ਨਿੱਕੀ ਬੜੀਆਂ। ਹੁਣ ਮਤਲਬ ਅਸੀਂ ਮੈਂ ਸਪਰੇਅ ਇੱਕੋ ਹੀ ਸਾਡੇ ਬਾਅਦ ਵਿੱਚ ਕੀਤੀ, ਉਹਦੇ ਨਾਲ ਬੜਾ ਸਾਨੂੰ ਫਰਕ, ਰਿਜ਼ਲਟ ਚੰਗਾ ਮਿਲਿਆ ਜੀ। ਅਹ ਜਦੋਂ ਮਤਲਬ ਇਹ ਕੋਈ ਪੰਦਰਾਂ ਕੁ ਦਿਨ ਦੀ ਸੀ, ਉਦੋਂ ਫਸਟ ਸਪਰੇਅ ਕੀਤੀ ਸੀ ਆਪਾਂ। ਸਰ ਆਪਾਂ ਕੀਤੀ ਸੀ ਬਾਇਰ ਦੀ ਸੀ ਮੇਰੇ ਖਿਆਲ ਨਾਲ, ਮੇਬੋ ਇਦਾਂ ਦੇ ਕੋਈ ਕੰਪਨੀ ਦਾ ਨਾਂ ਸੀ, ਉਹਦੀ ਸਪਰੇਅ ਕੀਤੀ ਸੀ ਆਪਾਂ। ਨਹੀਂ ਸਰ, ਉਹ ਮਤਲਬ ਉਹਦੇ ਨਾਲ ਕੋਈ ਏਡਾ ਸਾਨੂੰ ਫਰਕ ਨਹੀਂ ਪਿਆ। ਮਤਲਬ ਉਸ ਤੋਂ ਬਾਅਦ ਆਪਾਂ ਹੁਣ ਬਾਅਦ ਵਿੱਚ ਜਦੋਂ ਮਤਲਬ ਖੇਤੀਬਾੜੀ ਮਤਲਬ ਮੈਂ ਮਤਲਬ ਸਰ ਮਤਲਬ ਆਪਣੇ ਸਰ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਫਿਰ ਡੈਲੀਗੇਟ ਦੀ ਸਰ ਸਾਨੂੰ ਤੁਸੀਂ ਰਿਕਮੈਂਡ ਕੀਤੀ ਸੀ, ਡੈਲੀਗੇਟ ਦੀ ਸਪਰੇਅ ਕੀਤੀ, ਉਹਦੇ ਨਾਲ ਸਾਨੂੰ ਮਤਲਬ ਕਾਫੀ ਫਰਕ ਲੱਗਾ ਤੇ ਉਹਦੇ ਨਾਲ ਰੰਗ ਦਾ ਫਰਕ ਵੀ ਕਾਫੀ ਪਿਆ ਜੀ। ਮਤਲਬ ਅਹ, ਉਹਦੀ ਜਿਹੜੀ ਬੜਤ ਵਾ ਉਹ ਬਹੁਤ ਛੇਤੀ ਵਧੀ ਹੈ ਜੀ। ਉਸ ਤੋਂ ਬਾਅਦ ਉਹ ਪਹਿਲਾਂ ਅਸੀਂ ਸਿੱਧੀ ਕਰਦੇ ਸੀ ਡਾਇਰੈਕਟ ਹੀ, ਤੇ ਉਹ ਦਵਾਈ ਕਿਤੇ ਪੈ ਜਾਂਦੀ ਵਿੱਚ, ਕਿਤੇ ਨਹੀਂ ਪੈ ਜਾਂਦੀ। ਐਰਕਾ ਆਪਾਂ ਦੋ ਸੌ ਲੀਟਰ ਦੇ ਤਕਰੀਬਨ ਜਿਹੜਾ ਪਾਣੀ ਆ, ਇਹ ਮਤਲਬ ਇੱਕ ਕਿੱਲੇ ਦੇ ਵਿੱਚ ਲਾਇਆ ਆਪਾਂ, ਅਹ ਕਮ ਸੇ ਕਮ ਘੱਟੋ ਘੱਟ ਜੀ ਦਸ ਪੰਪ ਲਾਏ ਆ, ਦਸ ਤੋਂ ਬਾਰਾਂ ਪੰਪ। ਤੇ ਉਹ ਮਤਲਬ ਜਿਹੜੀ ਸਪਰੇਅ ਕੀਤੀ ਉਹ ਬਿਲਕੁਲ ਕਰੁੰਬਲੀ ਦੇ ਵਿੱਚ, ਮਤਲਬ ਦੋ ਆਪਾਂ ਲ- ਲਈਆਂ ਸੀ ਨੋਜ਼ਲਾਂ, ਬਿਲਕੁਲ ਕਰੁੰਬਲੀ ਦੇ ਵਿੱਚ ਪਾਣੀ ਭਰ ਕੇ ਚੰਗੀ ਤਰ੍ਹਾਂ ਗੋਭ ਨੂੰ ਭਰ ਕੇ ਆਪਾਂ ਸਪਰੇਅ ਕੀਤੀ ਆ। ਉਹ ਵੀ ਤੁਸੀਂ ਦੱਸਿਆ ਤੇ ਫਿਰ ਸਾਨੂੰ ਮਤਲਬ ਉਸ ਚੀਜ਼ ਦਾ ਪਤਾ ਲੱਗਿਆ ਜੀ। ਉਹਦੇ ਨਾਲ ਮਤਲਬ ਸਾਨੂੰ ਬੜਾ ਬੈਨੀਫਿਟ ਹੋਇਆ ਜੀ ਉਸ ਚੀਜ਼ ਦਾ। ਤੇ ਇਹ ਹੈ ਵੀ ਚਲੋ ਤਾਲਮੇਲ ਰੱਖਾਂਗੇ ਮਹਿਕਮੇ ਦੇ ਨਾਲ, ਤੇ ਸਾਨੂੰ ਇਸ ਚੀਜ਼ ਦਾ ਚਲੋ ਗਾਈਡ ਤੁਸੀਂ ਕੀਤਾ ਸਾਨੂੰ, ਤੇ ਸਾਡੇ ਆਉਣ ਵਾਲਾ ਐਕਸਪੀਰੀਅੰਸ ਸਾਡਾ ਸਾਡਾ ਹੋਰ ਵਧਿਆ ਥੋੜਾ ਜਿਹਾ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਉਹਨਾਂ ਨੂੰ ਇਹ ਵੀ ਮਤਲਬ ਜੀ- ਮਤਲਬ ਕੋਈ ਵੀ ਆਪਾਂ ਟ੍ਰੀਟਮੈਂਟ ਕਰਨ ਦੇ ਆ ਖੇਤੀਬਾੜੀ ਨਾਲ, ਜਾਂ ਤਾਂ ਉਹਨੂੰ ਸਟੱਡੀ ਕਰੀਏ ਤੇ ਜਾਂ ਮਤਲਬ ਮਹਿਕਮੇ ਦੇ ਨਾਲ ਕੋਈ ਮਤਲਬ ਜਿਹੜੇ ਅਫਸਰ ਚੰਗੇ ਟੈਕਨੀਕ ਜਿਹੜੀ ਜਿਹਨਾਂ ਨੂੰ ਸਮਝਦੇ ਆ, ਉਹਨਾਂ ਦੇ ਨਾਲ ਗੱਲ ਕਰਕੇ ਉਹ ਤਰੀਕੇ ਦੇ ਨਾਲ ਆਪਾਂ ਜੇ ਇਹਦੀ ਕੇਅਰ ਕਰਦੇ ਆ ਤੇ ਸਾਨੂੰ ਉਹਦਾ ਬੈਨੀਫਿਟ ਹੈ ਜੀ। ਦੁਕਾਨਦਾਰ ਮਤਲਬ ਦਵਾਈ ਮਤਲਬ ਕੋਈ ਦਿੰਦਾ, ਨਾਲ ਇੱਕ ਹੋਰ ਵੇਚ ਦਿੰਦਾ ਨਾਲ, ਉਹਦੇ ਨਾਲ ਕੋਈ ਏਡਾ ਬੈਨੀਫਿਟ ਨਹੀਂ ਹੁੰਦਾ ਜੀ। ਉਹ ਇੱਕ ਖਰਚਾ ਚੜਨ ਵਾਲੀ ਗੱਲ ਆ, ਜਿੰਨਾ ਮਰਜ਼ੀ ਖਰਚਾ ਕਰੀ ਜਾਈਏ ਉਹਦਾ ਫਾਇਦਾ ਕੋਈ ਨਹੀਂ ਹੈ ਜੀ।
ਬਾਕੀ ਸਾਨੂੰ ਖੁਸ਼ੀ ਹੈ ਜੀ ਦੇਖ ਕੇ, ਬਹੁਤ ਸੋਹਣੀ ਮੱਕੀ ਹੋਈ ਸਾਡੀ ਤੇ ਧੰਨਵਾਦ ਆ ਜੀ ਖੇਤੀਬਾੜੀ ਅਫਸਰਾਂ ਦਾ, ਜਿਹੜੇ ਮਤਲਬ ਡੇਲੀ ਸਾਡੇ ਕੋਲ ਸਵੇਰੇ ਟਾਈਮ ਟੂ ਟਾਈਮ ਸਾਡੇ ਸ- ਇੱਥੇ ਸਰਵੇ ਕਰਦੇ ਨੇ। ਜਦੋਂ ਵੀ ਲੋੜ ਪੈਂਦੀ ਆ, ਆਪਾਂ ਬੁਲਾ ਲੈਂਦੇ ਆ, ਸਾਥੋਂ ਆਉਂਦੇ ਨੇ, ਸਾਨੂੰ ਕੋਈ ਦਿੱਕਤ ਨਹੀਂ ਆ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।